ਗੁਰੂ ਨਾਨਕ khalsa collage ਦਾ ਬੁਨਿਆਦੀ ਪੱਥਰ ਰੱਖਿਆ ਸ਼੍ਰੀਮਾਨ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਹਾਰਾਜ, ਅਠਾਰਾਂ ਚੇਤਰ ਸਮਤ ਨਾਨਕ ਸ਼ਾਹੀ ਚਾਰ ਸੌ ਉਣੰਜਾ, ਉੱਨੀ ਸੌ ਅਠਾਰਾਂ ਦੇ ਵਿੱਚ, ਇੱਕ ਸੌ ਤੇ ਸੱਤ ਵਰੇ ਪਹਿਲੇ। ਸਕੂਲ ਦੇ ਪ੍ਰਿੰਸੀਪਲ ਨੇ ਮਿਸਟਰ ਐਮ ਯੂ ਮੋਰ ਐਮ ਏ।
ਉੱਨੀ ਸੌ ਸਤਾਰਾਂ ਤੋਂ ਉੱਨੀ ਤੱਕ।
ਹਾਂਜੀ।
ਔਰ ਸੰਤ ਤੇਜਾ ਸਿੰਘ ਜੀ ਜਿਹੜੇ ਨੇ, ਉਹ ਉੱਨੀ ਤੋਂ ਲਾ ਕੇ ਵੀਹ ਤੱਕ।
ਸੰਤ ਤੇਜਾ ਸਿੰਘ ਜੀ ਵੀਹ ਤੱਕ। ਬਾਈ ਜੋਧ ਸਿੰਘ
ਅੱਗੇ ਭਾਈ ਜੋਧ ਸਿੰਘ ਜਿਹੜੇ ਨੇ, ਇਹਨਾਂ ਦਾ ਅਰਸਾ ਬਹੁਤ ਜ਼ਿਆਦਾ ਹੈ, ਇਹ ਉੱਨੀ ਸੌ ਵੀਹ ਤੋਂ ਲਾ ਕੇ ਨਾ ਬਾਈ ਤੱਕ।
ਉੱਨੀ ਸੌ ਬਾਈ ਤੱਕ। ਔਰ ਬਾਬਾ ਹਰਕ੍ਰਿਸ਼ਨ ਸਿੰਘ ਜੀ, ਹਰਕਿਸ਼ਨ ਸਿੰਘ ਜੀ, ਇਹ ਇਹ ਉੱਨੀ ਸੌ ਸੰਤਾਲੀ ਤੱਕ।
ਹਾਂ, ਐਮ ਏ, ਇਹ ਬਾਈ ਤੋਂ ਲਾ ਕੇ ਸੰਤਾਲੀ ਤੱਕ।
ਤੇ ਇਹ ਜੀ
ਤੇ ਅਸਲ ਇਹਦਾ ਜਿਹੜਾ ਡਿਜ਼ਾਈਨ ਹੈ ਨਾ ਉਦੋਂ ਦਾ, ਇਹ ਆ ਪਿਆ ਹੈ।
ਹਾਂਜੀ, ਕਾਲਜ ਦਾ। ਵਾਹ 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 ਵਾਹ, ਇਹ ਉਸ ਦੌਰ ਦਾ ਹੈ।
ਹਾਂਜੀ, ਇਹ ਉਸ ਦੌਰ ਦਾ, ਇਹ ਬਣ ਇਹ ਉਸ ਦੌਰ ਦਾ।
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ।
ਠੀਕ ਹੈ।
ਇਹ ਕਾਲਜ ਨੂੰ ਜ਼ਮੀਨ ਕਿਹਨੇ ਦਿੱਤੀ ਸੀ?
ਇਹ ਜ਼ਮੀਨ ਜਿਹੜੀ ਸੀ, ਇਹ ਸਾਡੇ ਜਿਹੜੀ ਤੁਹਾਡੀ ਸਿੱਖ ਬਰਾਦਰੀ ਸੀ ਇੱਥੋਂ ਦੀ, ਜਿਹੜੀ ਯਾਨੀ ਕਿ ਸਾਰੀ ਇੱਕ ਸਿੱਖ ਕਮਿਊਨਿਟੀ ਸੀ, ਜਿਹਨੇ ਜਾ ਕੇ hindustan ਲੁਧਿਆਣੇ ਦੇ ਵਿੱਚ ਜਾ ਕੇ ਪੰਜ ਅਦਾਰੇ ਬਣਾਏ ਨੇ ਗੁਰੂ ਨਾਨਕ khalsa, ਤੇ ਉਹਦੇ ਨਾਲ ਦੇ ਨਾਂ ਨੂੰ gujranwala ਲਗਾਇਆ ਵੇ।
ਹਾਂਜੀ,
ਇੱਥੋਂ ਦੀ ਜਿਹੜੀ ਸੀ ਨਾ ਸਾਡਾ ਮਹੱਲਾ ਗੋਬਿੰਦਗੜ੍ਹ ਤੇ ਦੂਸਰਾ ਕਿਹੜਾ ਸੀ? ਗੁਰੂ ਨਾਨਕਪੁਰਾ।
ਗੁਰੂ ਨਾਨਕ ਦੇਵ।
ਇਹ ਜਿਹੜੀ ਸਾਰੀ ਇੱਥੇ ਸਿੱਖ ਕਮਿਊਨਿਟੀ ਸੀ, ਤੇ ਉਸ ਤੋਂ ਬਾਅਦ ਤੁਸੀਂ ਆ ਇਹਨਾਂ ਦੀਆਂ ਨੇਮ ਪਲੇਟਾਂ ਵੇਖੋਗੇ ਨਾ ਕਿ ਕਿੰਨੀਆਂ ਕਿਹੜੀਆਂ ਜਨਾਬ ਨਵਾਬ ਲੋਕ ਸਨ ਜਿਨ੍ਹਾਂ ਇਹਨੂੰ ਬਣਾਉਣ ਦੇ ਵਿੱਚ ਹਿੱਸਾ ਲਿਆ। ਇਹ ਸਿਰਫ ਇੱਥੋਂ ਦੀ ਸਿੱਖ ਕਮਿਊਨਿਟੀ ਨਹੀਂ ਸੀ, ਬਲਕਿ ਆਲੇ ਦੁਆਲੇ ਜਿਹੜੀਆਂ ਰਿਆਸਤਾਂ ਸਨ ਨਾ ਸਿੱਖ ਦੀਆਂ ਜਿਹੜੇ ਸਨ ਲੋਕ, ਉਹਨਾਂ ਵੀ ਇੱਥੇ ਮਦਦ ਕੀਤੀ ਹੈ।
ਬਸ ਇੱਕ ਗੱਲ ਯਾਦ ਰੱਖਣਾ, ਜਿਹੜੀ ਤੁਸੀਂ ਐਜੂਕੇਸ਼ਨ ਲੈ ਰਹੇ ਜੇ, ਇਹ ਤੁਹਾਡੀ ਲਾਈਫ ਲਈ, ਤੁਹਾਡੀ ਸੁਸਾਇਟੀ ਲਈ ਬਹੁਤ ਇੰਪੋਰਟੈਂਟ ਹੈ। ਤੇ ਐਜ਼ ਏ ਇੰਡੀਵਿਜੂਅਲ ਜਦੋਂ ਤੁਸੀਂ ਗਰੋ ਅਪ ਕਰੋ, you all become institutions. ਇੱਕ ਤਾਲੀਮ ਹੈ ਜਿਹੜੀ ਧਾਰਮਿਕ ਹੈ, ਰਿਲੀਜੀਅਸ ਤਾਲੀਮ ਹੈ, ਇੱਕ ਤਾਲੀਮ ਹੈ ਜਿਹੜੀ ਤੁਸੀਂ ਕਾਲਜ ਚੋਂ ਲੈ ਰਹੇ। ਇਹਨਾਂ ਨੂੰ ਮਿਕਸ ਕਰਕੇ ਐਂਡ ਗਰੋ ਅਪ। ਠੀਕ ਹੈ ਜੀ, ਧੰਨਵਾਦ ਤੁਹਾਡਾ।
ਇਸ ਵੇਲੇ ਅਸੀਂ ਗੁਰਧਾਮ ਦੀਦਾਰਿਆਂ ਦੇ ਉੱਪਰ pakistan ਲਹਿੰਦੇ punjab ਦੇ ਵਿੱਚ ਮੁਖ਼ਤਲਿਫ ਥਾਵਾਂ ਤੇ ਜਾ ਰਹੇ ਹਾਂ ਔਰ gujranwala ਦਾ ਵਿਜ਼ਿਟ ਕਰ ਰਹੇ ਹਾਂ। ਔਰ gujranwala ਦੀ ਹਿਸਟਰੀ ਦੇ ਉੱਪਰ ਆਪਾਂ ਪਿਛਲੇ ਚਾਰ ਪੰਜ ਵੀਡੀਓ ਬਣਾ ਚੁੱਕੇ ਹਾਂ ਤੇ ਇਸੀ gujranwala ਦੇ ਵਿੱਚ ਫਿਰਦੇ ਫਿਰਦੇ ਆਪਾਂ ਪਹੁੰਚ ਗਏ ਹਾਂ ਗੁਰੂ ਨਾਨਕ khalsa collage ਦੇ ਵਿੱਚ, ਜੋ ਉੱਨੀ ਸੌ ਅਠਾਰਾਂ ਦੇ ਵਿੱਚ ਬਣਾਇਆ ਗਿਆ ਸੀ। ਲੇਕਿਨ ਇਹਦੇ ਵਿੱਚ ਬਹੁਤ ਸਾਰੀਆਂ ਯਾਦਾਂ ਸਾਡੇ ਨਾ ਸਿਰਫ ਸਿੱਖ ਧਰਮ ਦੇ ਨਾਲ ਬਲਕਿ ਪੁਰਾਣਾ ਜਿਹੜਾ gujranwala ਸੀਗਾ ਨਾ, ਉਹਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਜਦੋਂ ਆਪਾਂ ਇਹੋ ਜਿਹੀ ਚੀਜ਼ਾਂ ਵੇਖਦੇ ਹਾਂ, ਸਭ ਤੋਂ ਪਹਿਲੇ ਤੇ ਚਲੋ ਆਪਾਂ ਇਹਨੂੰ ਪੜ੍ਹਦੇ ਹਾਂ। ਤੁਸੀਂ ਵੇਖ ਲਓ ਕਿ ਉੱਪਰ ਏਕ ਓੰਕਾਰ ਸਤਿਗੁਰ ਪ੍ਰਸਾਦ, ਫਿਰ ਅਬਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੇ ਸਵਾਈ। ਇਹ ਵੇਖੋ ਜੀ, ਇਹ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਟੈਗ ਜਿਹੜਾ ਉਸ ਵੇਲੇ ਜਿਹੜੀ ਮੋਹਰ ਹੈ ਉਹ ਬੜੀ ਯੂਨੀਕ ਜਿਹੀ ਹੈ, ਖੰਡਾ ਵੀ ਹੈ ਉੱਪਰ, ਨਿਸ਼ਾਨ ਸਾਹਿਬ ਵੀ ਹੈ, ਵਿੱਚੋਂ ਬੰਦੂਕ ਵੀ ਹੈ, ਤੀਰ ਕਮਾਨ ਵੀ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਉਸ ਵੇਲੇ ਸ੍ਰੀ ਗੁਰੂ ਨਾਨਕ ਗੁਰੂ ਨਾਨਕ khalsa collage ਦਾ ਬੁਨਿਆਦੀ ਪੱਥਰ ਜਿਹੜਾ ਹੈ ਉਹ ਰੱਖਿਆ ਸ਼੍ਰੀਮਾਨ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਹਾਰਾਜ। ਮੇਰਾ ਖਿਆਲ ਹੈ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਉਹਨਾਂ ਦਾ ਹੀ ਹੈ। ਔਰ gujranwala 'ਚ ਇਹਨਾਂ ਦੇ ਨਾਮ ਦੇ ਬਹੁਤ ਸਾਰੀਆਂ ਤਖਤੀਆਂ ਨੇ। ਆਪਾਂ ਪਿਛਲੀ ਵੀਡੀਓ 'ਚ ਗਏ ਸੀਗੇ ਥੋੜੀ ਦੇਰ ਪਹਿਲੇ ਸ੍ਰੀ ਗੁਰੂ ਸਿੰਘ ਸਭਾ, ਉੱਥੇ ਵੀ ਉਹਨਾਂ ਨੇ ਬੁਨਿਆਦੀ ਪੱਥਰ ਰੱਖਿਆ। ਔਰ ਇਹ ਰੱਖਿਆ ਕਦੋਂ? ਤੀਹ ਮਾਰਚ ਉੱਨੀ ਸੌ ਅਠਾਰਾਂ ਦੇ ਵਿੱਚ। ਅੱਛਾ, ਇੱਥੇ ਦੇ ਪ੍ਰਿੰਸੀਪਲ ਸਾਹਿਬ ਨਾਲ ਵੀ ਤੁਹਾਨੂੰ ਮਿਲਵਾਉਂਦੇ ਹਾਂ। ਅੱਛਾ, ਇਸ ਚੀਜ਼ ਨਾਲ ਰਹਿਤਲ ਬੜੀ ਕਾਊਂਟ ਹੁੰਦੀ ਹੈ, ਕਿਉਂਕਿ ਆਪਾਂ ਜਿੱਥੇ ਖੜੇ ਹਾਂ ਇਹਦੇ ਲਾਗੇ ਹੀ ਗੁਰੂ ਨਾਨਕਪੁਰਾ ਹੈ ਔਰ ਨਾਲ ਹੀ ਗੋਬਿੰਦਪੁਰਾ ਜਾਂ ਗੋਬਿੰਦਵਾਲਾ ਵੀ ਆਖਿਆ ਜਾਂਦਾ, ਗੋਬਿੰਦਗੜ੍ਹ ਵੀ ਉਹਨਾਂ ਨੂੰ ਆਖਿਆ ਜਾਂਦਾ। ਸੋ ਇੱਕ ਸੌ ਛਿਆਹਠ ਕਨਾਲ ਤੋਂ ਵੀ ਵੱਡਾ ਇਹ ਕਾਲਜ ਹੈਗਾ, ਪੁਰਾਣਾ ਬਣਿਆ ਹੋਇਆ ਔਰ ਇਹਦੀ ਰਹਿਤਲ ਬਹਿਤਲ ਦੇ ਨਾਲ ਬਹੁਤ ਸਾਰੀਆਂ ਗੱਲਾਂ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਵੀ ਕਰਾਂਗੇ। ਬਹੁਤ ਸਾਰੀਆਂ ਹੋਰ ਵੀ ਤਖਤੀਆਂ ਨੇ। ਇੱਕ ਚੀਜ਼ ਹੋਰ ਮੈਂ ਦੱਸਦਾ ਜਾਵਾਂ, ਹੁਣ ਇਸ ਦਾ ਨਾਮ ਹੈ ਇਸਲਾਮੀਆ ਗ੍ਰੈਜੂਏਟ ਕਾਲਜ, ਪੁਰਾਣਾ ਇਹਦਾ ਨਾਮ ਸੀ ਗੁਰੂ ਨਾਨਕ khalsa collage. ਸੋ ਇਸ ਤੋਂ ਹੀ ਆਪਾਂ ਏਡੇ ਵੱਡੇ ਕਾਲਜ ਤੋਂ ਹੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ gujranwala ਦੀ ਰਹਿਤਲ ਦੇ ਵਿੱਚ ਕਿੰਨੇ ਕੁ ਸਿੱਖ ਜਾਂ ਪੁਰਾਣੀ ਰਹਿਤਲ ਕਿੰਨੀ ਕੁ ਸਾਂਝ ਹੋਣੀ ਹੈ ਕਿ ਇਤਨਾ ਵੱਡਾ ਵਿਸ਼ਾਲ ਕਾਲਜ ਬਣਾਇਆ ਹੋਇਆ ਹੈ। ਮੈਂ ਤੁਹਾਨੂੰ ਦੂਜੇ ਪਾਸੇ ਵੀ ਵਿਖਾ ਦਿੰਦਾ। ਆ ਵੇਖੋ ਜੀ, ਇਹ ਕਾਲਜ ਦਾ ਗਰਾਊਂਡ ਹੈਗਾ, ਸਾਹਮਣੇ ਇੱਕ ਬਹੁਤ ਤਗੜੀ ਕੋਠੀ ਵੀ ਹੈਗੀ ਹੈ ਔਰ ਇਸ ਕਾਲਜ ਦੇ ਨਾਲ ਨਾਲ ਬਹੁਤ ਸਾਰਾ ਇਤਿਹਾਸ ਵੀ ਹੈਗਾ। ਸੋ ਆਪਾਂ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਜੀ ਪ੍ਰਿੰਸੀਪਲ ਸਾਹਿਬ ਦੇ ਹਾਲ ਦੇ ਅੰਦਰ ਅਸੀਂ ਮੌਜੂਦ ਹਾਂ ਔਰ ਸਾਨੂੰ ਬੜੀ ਹੈਰਾਨੀ ਹੋਈ ਕਿ ਇੱਥੇ ਵੇਖੋ ਬੋਰਡ ਲੱਗਾ ਹੋਇਆ ਹੈ ਮਿਸਟਰ ਐਮ ਯੂ ਮੋਰ ਐਮ ਏ। ਇਹ ਕੋਈ ਅੰਗਰੇਜ਼ ਸੀਗੇ ਜੋ ਸਤਾਰਾਂ ਸੌ ਉੱਨੀ ਸੌ ਸਤਾਰਾਂ ਤੋਂ ਉੱਨੀ ਸੌ ਉੱਨੀ ਤੱਕ ਰਹੇ। ਉਸ ਤੋਂ ਬਾਅਦ ਸੰਤ ਤੇਜਾ ਸਿੰਘ ਐਮ ਏ ਐਲ ਐਲ ਬੀ, ਇੱਕ ਸਾਲ ਦੇ ਕਰੀਬ ਪ੍ਰਿੰਸੀਪਲ ਇਹ ਰਹੇ ਨੇ। ਉਸ ਤੋਂ ਬਾਅਦ ਭਾਈ ਜੋਤ ਸਿੰਘ ਐਮ ਏ, ਦੋ ਸਾਲ ਦੇ ਕਰੀਬ ਇਹ ਪ੍ਰਿੰਸੀਪਲ ਰਹੇ ਨੇ। ਲੇਕਿਨ ਪ੍ਰੋਫੈਸਰ ਹਰਕਿਸ਼ਨ ਸਿੰਘ ਜੀ ਐਮ ਏ ਉੱਨੀ ਸੌ ਬਾਈ ਤੋਂ ਉੱਨੀ ਸੌ ਸੰਤਾਲੀ ਤੱਕ ਲਗਭਗ ਪੱਚੀ ਸਾਲ ਪ੍ਰਿੰਸੀਪਲ ਰਹੇ ਨੇ। ਔਰ ਉਸ ਤੋਂ ਬਾਅਦ ਵੇਖੋ ਤੁਸੀਂ ਸਾਰੇ, ਚੂੰਕਿ ਵੰਡ ਹੋ ਗਈ, ਔਰ ਉਸ ਤੋਂ ਬਾਅਦ ਪ੍ਰਿੰਸੀਪਲ ਜਿਹੜੇ ਨੇ ਇਸ ਵੇਲੇ ਮੌਜੂਦ ਨੇ ਡਾਕਟਰ ਐਮ ਜ਼ਮਾਨ ਚੀਮਾ ਪੀ ਐਚ ਡੀ।
ਆ ਆ ਤਖਤੀ ਕਰ ਲਓ।
ਇਹ ਵਾਲੀ?
ਹਾਂਜੀ।
ਅੱਛਾ ਜੀ, ਆਹ ਪੁਰਾਣੀ ਤਖਤੀ ਹੈ ਜੀ।
ਹਾਂਜੀ, ਇਹ ਇਹ ਮੈਂ ਉਦੋਂ ਦੀ ਜਿਹੜੀ ਹੈ ਨਾ।
ਹੂੰ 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 ਹਾਂ, ਵੇਖੋ ਜੀ, ਸਕੂਲ ਦੇ ਪ੍ਰਿੰਸੀਪਲ ਨੇ ਮਿਸਟਰ ਐਮ ਯੂ ਮੋਰ ਐਮ ਏ, ਉੱਨੀ ਸੌ ਜਿਹੜੀ ਆਪਾਂ ਅੰਦਰ ਗੱਲ ਕੀਤੀ ਉੱਨੀ ਸੌ ਉੱਨੀ ਤੋਂ ਉੱਨੀ ਸੌ ਵੀਹ, ਉੱਨੀ ਸੌ ਅਠਾਰਾਂ ਤੋਂ ਉੱਨੀ ਸੌ ਉੱਨੀ ਤੱਕ,
ਉੱਨੀ ਸੌ ਸਤਾਰਾਂ ਤੋਂ ਉੱਨੀ ਤੱਕ।
ਹਾਂਜੀ।
ਔਰ ਸੰਤ ਤੇਜਾ ਸਿੰਘ ਜੀ ਜਿਹੜੇ ਨੇ ਉਹ ਉੱਨੀ ਤੋਂ ਲਾ ਕੇ ਵੀਹ ਤੱਕ।
ਸੰਤ ਤੇਜਾ ਸਿੰਘ ਜੀ ਵੀਹ ਤੱਕ, ਭਾਈ ਜੋਤ ਸਿੰਘ
ਅੱਗੇ ਭਾਈ ਜੋਧ ਸਿੰਘ ਜਿਹੜੇ ਨੇ, ਇਹਨਾਂ ਦਾ ਅਰਸਾ ਬਹੁਤ ਜ਼ਿਆਦਾ ਹੈ, ਇਹ ਉੱਨੀ ਸੌ ਵੀਹ ਤੋਂ ਲਾ ਕੇ ਨਾ ਬਾਈ ਤੱਕ।
ਉੱਨੀ ਸੌ ਬਾਈ ਤੱਕ, ਔਰ ਬਾਬਾ ਹਰਕ੍ਰਿਸ਼ਨ ਸਿੰਘ ਜੀ, ਹਰਕਿਸ਼ਨ ਸਿੰਘ ਜੀ ਇਹ ਇਹ ਉੱਨੀ ਸੌ ਸੰਤਾਲੀ ਤੱਕ।
ਹਾਂ, ਐਮ ਏ, ਇਹ ਬਾਈ ਤੋਂ ਲਾ ਕੇ ਸੰਤਾਲੀ ਤੱਕ।
ਤੇ ਇਹ ਜੀ
ਤੇ ਅਸਲ ਇਹਦਾ ਜਿਹੜਾ ਡਿਜ਼ਾਈਨ ਹੈ ਨਾ ਉਦੋਂ ਦਾ, ਇਹ ਆ ਪਿਆ ਹੈ।
ਹਾਂਜੀ, ਕਾਲਜ ਦਾ? ਵਾਹ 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 ਵਾਹ, ਇਹ ਉਸ ਦੌਰ ਦਾ ਹੈ।
ਹਾਂਜੀ, ਇਹ ਉਸ ਦੌਰ ਦਾ, ਇਹ ਬਣ ਇਹ ਉਸ ਦੌਰ ਦਾ,
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ, ਵਾਹ ਜੀ ਵਾਹ।
ਠੀਕ ਹੈ। ਅਸਲ ਕਾਲਜ ਦੀ ਬਿਲਡਿੰਗ ਦਾ ਆਹ ਨਕਸ਼ਾ।
ਕਾਲਜ ਦੇ ਪ੍ਰਿੰਸੀਪਲ ਸਾਹਿਬ ਸਾਡੇ ਨਾਲ ਸਾਨੂੰ ਹੁਣ।
ਹਾਂ, ਬਾਹਰ ਦਾ ਬੋਰਡ ਦੇਖਿਆ, ਉਹਦੇ ਉੱਤੇ ਮੈਂ ਲਿਖਿਆ ਹੈ ਐਕਸ ਗੁਰੂ ਨਾਨਕ khalsa college.
ਹਾਂਜੀ ਹਾਂਜੀ ਵੇਖਿਆ ਜੀ, ਜੀ ਬਿਲਕੁਲ ਬਿਲਕੁਲ, ਅਸੀਂ ਉਹ ਵੇਖਿਆ ਜੀ, ਪੜ੍ਹਿਆ। ਬਹੁਤ ਧੰਨਵਾਦ ਜੀ ਤੁਹਾਡਾ।
ਸਾਨੂੰ ਆਸ ਨਹੀਂ ਸੀ ਵੀ ਇੱਦਾਂ ਲਿਖਿਆ ਹੋਏਗਾ, ਪਰ ਲਿਖਿਆ ਵੇਖ ਕੇ ਬਹੁਤ ਚੰਗਾ ਲੱਗਾ।
ਨਹੀਂ ਭਾਜੀ, ਮੈਂ ਪਹਿਲੇ ਆਇਆ ਸੀ, ਨਹੀਂ ਲਿਖਿਆ ਸੀ, ਹੁਣ ਲਿਖਿਆ ਆਇਆ।
ਇਹ ਇਹ ਮੈਂ
ਅੱਛਾ, ਤਾਂ
ਮੈਨੂੰ ਬਹੁਤ ਚੰਗਾ ਲੱਗਾ ਵੇਖ।
ਡਾਕਟਰ ਮੁਹੰਮਦ ਜ਼ਮਾਨ ਚੀਮਾ,
ਡਾਕਟਰ ਮੁਹੰਮਦ ਜ਼ਮਾਨ ਚੀਮਾ, ਇਸ ਵੇਲੇ ਤੁਸੀਂ ਪ੍ਰਿੰਸੀਪਲ।
ਜ਼ਮਾਨ ਚੀਮਾ, ਮੈਂ ਪ੍ਰਿੰਸੀਪਲ, ਬਸ ਇਹ ਪ੍ਰਿੰਸੀਪਲ ਕੰਮ ਪਿਆ ਕਰਨਾ।
ਇਹ ਗੁਰੂ ਨਾਨਕ khalsa ਕਾਲਜ ਕਦੋਂ ਬਣਿਆ ਸੀਗਾ?
ਇਹ ਸੰਨ ਉੱਨੀ ਸੌ ਸਤਾਰਾਂ ਵਿੱਚ ਜਨਾਬ ਇਹ ਐਸਟੈਬਲਿਸ਼ ਹੋਇਆ, ਠੀਕ ਹੈ, ਉੱਨੀ ਸੌ ਸਤਾਰਾਂ ਦੇ ਵਿੱਚ।
ਉੱਨੀ ਸੌ ਸਤਾਰਾਂ ਦੇ ਵਿੱਚ।
ਹਾਂ, ਇਹ
ਠੀਕ ਹੈ। ਤੇ ਤੁਸੀਂ ਜੁਆਇਨ ਕਦੋਂ ਕੀਤਾ ਜੀ?
ਮੈਂ ਇੱਥੇ ਛਿਆਨਵੇਂ ਵਿੱਚ ਜੁਆਇਨ ਕੀਤਾ।
ਇਸ ਕਾਲਜ ਦੀ ਕਿੰਨੀ ਜ਼ਮੀਨ ਹੈਗੀ?
ਇਸ ਕਾਲਜ ਦੀ ਜਿਹੜੀ ਸਾਨੂੰ ਕਾਗਜ਼ਾਂ ਵਿੱਚ ਉਹ ਇੱਕ ਸੌ ਛਿਆਹਠ ਕਨਾਲ
ਇੱਕ ਸੌ ਛਿਆਹਠ ਕਨਾਲ ਜ਼ਮੀਨ, ਵਾਹ, ਓ ਹੋ ਹੋ, ਕਿਆ ਬਾਤ ਹੈ।
ਜੀ।
ਇਹ ਹਾਲ ਹੈ ਇਸ ਦਾ, ਵਾਹ।
ਇਹ ਸਾਡਾ ਹਾਲ ਹੈ। ਔਰ ਦੇਖੋ ਨਾ, ਇਹ ਤਾਰੜ ਸਾਹਿਬ ਨੇ ਸਾਨੂੰ ਕਰਕੇ ਦਿੱਤਾ ਸੀ। ਆਹ ਉਤੋਂ ਛੱਤ ਹੈ ਨਾ, ਉਹਦੀ ਵਜ੍ਹਾ ਤੋਂ ਆਹ ਸਾਰਾ ਨੁਕਸਾਨ ਹੈ।
ਹਾਂਜੀ ਹਾਂਜੀ, ਅੱਛਾ,
ਤੇ ਇਹ ਹੁਣ ਤੁਹਾਨੂੰ ਪਤਾ ਹੈ, ਇਹਦੀਆਂ ਖਿੜਕੀਆਂ, ਰੋਸ਼ਨਦਾਨ, ਹਾਲ, ਇਹ ਬਹੁਤ ਜ਼ਿਆਦਾ ਯਾਨੀ ਕਿ ਤਵੱਜੋ ਤਲਬ ਹੈ।
ਹੂੰ ਹੂੰ, ਅੱਛਾ,
ਅਗਰ ਸਾਡੇ ਇਹ ਜਿਹੜੇ ਨੇ ਸਿੱਖ ਬਰਾਦਰੀ ਭਰਾ ਜਿਹੜੇ ਨੇ ਸਾਰੇ, ਮੇਰਾ ਤੇ ਆਪਣਾ ਇਹ ਇਰਾਦਾ ਹੈ ਕਿ ਇਹਦਾ ਨਾਂ ਗੁਰੂ ਨਾਨਕ ਖਾਲਸਾ ਹਾਲ ਰੱਖਿਆ ਜਾਏ, ਠੀਕ ਹੈ।
ਹੂੰ, ਜੀ ਜੀ
ਲੇਕਿਨ ਮੈਂ ਕੋਸ਼ਿਸ਼ ਵੀ ਇਹ ਕੀਤੀ ਸੀ, ਚਲੋ ਪੁਰਾਣੀ ਗੱਲ ਅਸੀਂ ਨਹੀਂ ਕਰਦੇ, ਸਾਡੇ ਵੱਡਿਆਂ ਦੀਆਂ ਗਲਤੀਆਂ ਜਾਂ ਜੋ ਕੁਝ ਵੀ ਹੈ ਵੇ, ਲੇਕਿਨ ਇਹ ਵੇ ਕਿ ਸਾਡਾ ਕਲਚਰ, ਸਾਡੀ ਜ਼ਮੀਨ, ਸਾਡੀ ਸਕਾਫਤ, ਸਭ ਕੁਝ ਅਸੀਂ ਇੱਕ ਹੀ ਹਾਂ ਅਤੇ ਇੱਕ ਦੂਜੇ ਨੂੰ ਸਾਨੂੰ ਬਰਦਾਸ਼ਤ ਕਰਕੇ ਹੀ ਇਹ ਸਾਡੇ ਵੱਡਿਆਂ ਦੀਆਂ ਗਲਤੀਆਂ ਸਨ ਜਿਹਦੀਆਂ ਅਸੀਂ ਸਜ਼ਾ ਹੁਣ ਤੱਕ ਭੁਗਤਨੇ ਹਾਂ ਪਏ, ਠੀਕ ਹੈ।
ਜੀ, ਬਿਲਕੁਲ ਬਿਲਕੁਲ, ਇਹ ਹਕੀਕਤ ਹੈ, ਬਹੁਤ ਵੱਡੀ ਗੱਲ ਹੈ, ਐਕਸੈਪਟ ਕਰ ਰਹੇ ਹਾਂ।
ਵਰਨਾ ਸਾਡੇ ਵੱਡੇ ਵੀ ਇਕੱਠੇ, ਸਾਨੂੰ ਯਾਦ ਹੈ ਕਿ ਸਾਡੇ ਆਂਢ ਗੁਆਂਢ ਵੀ ਸਿੱਖ ਬਰਾਦਰੀ ਸੀ, ਇੱਕ ਦੂਜੇ ਦੀ ਖੁਸ਼ੀ ਗਮੀ ਯੇ ਵੋ, ਅਤੇ ਅਸੀਂ ਆਪਣੀਆਂ ਉਹਨਾਂ ਗਲਤੀਆਂ ਦਾ ਜਿਹੜਾ ਨਾ ਆਪਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ ਕਿ ਅਸੀਂ ਅੱਗੋਂ ਇਸ ਤਰ੍ਹਾਂ ਦਾ ਕਲਚਰ ਦੇਈਏ ਆਪਣੀਆਂ ਨਸਲਾਂ ਨੂੰ ਕਿ ਇਹ ਜਿਹੜੀ ਇੱਕ ਸਾਡੇ ਅੰਦਰ ਨਫ਼ਰਤ ਦੀ ਫਜ਼ਾ ਪੈਦਾ ਹੋਈ ਹੈ, ਇਹ ਖਤਮ ਹੋ ਜਾਏ।
ਜੀ ਜੀ, ਬਹੁਤ ਸੋਹਣੀ ਗੱਲ,
ਅਤੇ ਇਹ ਖਤਮ ਇਸੇ ਤਰ੍ਹਾਂ ਹੀ ਹੋ ਸਕਦੀ ਹੈ ਜਦੋਂ ਮੈਂ ਤੁਹਾਨੂੰ ਬਰਦਾਸ਼ਤ ਕਰਾਂਗਾ ਅਤੇ ਤੁਸੀਂ ਮੈਨੂੰ ਬਰਦਾਸ਼ਤ ਕਰੋ, ਠੀਕ।
ਬਹੁਤ ਸੋਹਣੀ ਗੱਲ, ਬਹੁਤ ਸੋਹਣੀ।
ਹਾਂ,
ਅੱਛਾ, ਇਹ ਏਡੀ ਵੱਡੀ ਜ਼ਮੀਨ ਦਾ ਮਾਲਕ, ਇਹ ਕਾਲਜ ਨੂੰ ਜ਼ਮੀਨ ਕਿਹਨੇ ਦਿੱਤੀ ਸੀ?
ਹੂੰ। ਇਹ ਜ਼ਮੀਨ ਜਿਹੜੀ ਸੀ, ਇਹ ਸਾਡੇ ਜਿਹੜੀ ਤੁਹਾਡੀ ਸਿੱਖ ਬਰਾਦਰੀ ਸੀ ਇੱਥੋਂ ਦੀ, ਜਿਹੜੀ ਯਾਨੀ ਕਿ ਸਾਰੀ ਇੱਕ ਸਿੱਖ ਕਮਿਊਨਿਟੀ ਸੀ, ਜਿਹਨੇ ਜਾ ਕੇ hindustan ਲੁਧਿਆਣੇ ਦੇ ਵਿੱਚ ਜਾ ਕੇ ਪੰਜ ਅਦਾਰੇ ਬਣਾਏ ਨੇ ਗੁਰੂ ਨਾਨਕ ਖਾਲਸਾ, ਤੇ ਉਹਦੇ ਨਾਲ ਦੇ ਨਾਂ ਨੂੰ gujranwala ਲਗਾਇਆ ਵੇ।
ਹੂੰ, ਹਾਂਜੀ ਹਾਂਜੀ, ਅੱਛਾ, ਹੁਣ ਵੀ ਲੱਗਦਾ
ਹੁਣ ਵੀ ਉੱਥੇ ਜਿਹੜੇ ਮਤਲਬ ਜਿੱਦਾਂ ਮੈਂ ਨਾਂ ਤੋਂ ਕਹਿੰਦਾ ਅਰਵਿੰਦਰ ਸਿੰਘ ਸਾਹਿਬ ਜਿਹੜੇ ਬੱਲਾ ਨੇ, ਉਹ ਜਿਸ ਕਾਲਜ ਦੇ ਉਹਨਾਂ ਦੇ ਨਾਲ ਮੈਨੂੰ ਨਾ ਆਪਣਾ
ਜੀ। ਭੱਲਾ ਸਾਹਿਬ ਐਕਟਰ ਵੀ ਨੇ, ਉਹਨਾਂ ਦੀ ਗੱਲ ਕਰ ਰਹੇ ਹੋ?
ਜੀ ਜੀ ਨਹੀਂ ਨਹੀਂ ਭੱਲਾ ਸਾਹਿਬ ਉੱਥੋਂ ਦੇ ਪ੍ਰਿੰਸੀਪਲ ਨੇ, ਲਿਖਾਰੀ ਵੀ ਨੇ।
ਅੱਛਾ ਅੱਛਾ,
ਔਰ ਉਹਨਾਂ ਦੇ ਪੈਰ 'ਤੇ ਯਾਨੀ ਕਿ ਉਹ ਜਿਹੜਾ ਉਹਨਾਂ ਮੈਨੂੰ ਭੇਜਿਆ ਸੀ, ਪੰਜ ਅਦਾਰਿਆਂ ਦਾ ਨਾਂ ਸੀ, ਉਹਨਾਂ ਦੇ ਨਾਲ gujranwala. ਇੱਥੋਂ ਦੀ ਜਿਹੜੀ ਸੀ ਨਾ ਸਾਡਾ ਮਹੱਲਾ ਗੋਬਿੰਦਗੜ੍ਹ, ਤੇ ਦੂਸਰਾ ਕਿਹੜਾ ਸੀ? ਗੁਰੂ ਨਾਨਕਪੁਰਾ।
ਗੁਰੂ ਨਾਨਕ
ਇਹ ਜਿਹੜੀ ਸਾਰੀ ਇੱਥੇ ਸਿੱਖ ਕਮਿਊਨਿਟੀ ਸੀ, ਤੇ ਉਸ ਤੋਂ ਬਾਅਦ ਤੁਸੀਂ ਆ ਇਹਨਾਂ ਦੀਆਂ ਨੇਮ ਪਲੇਟਾਂ ਵੇਖੋਗੇ ਨਾ ਕਿ ਕਿੰਨੀਆਂ ਕਿਹੜੀਆਂ ਜਨਾਬ ਨਵਾਬ ਲੋਕ ਸਨ ਜਿਨ੍ਹਾਂ ਇਹਨੂੰ ਬਣਾਉਣ ਦੇ ਵਿੱਚ ਹਿੱਸਾ ਲਿਆ। ਇਹ ਸਿਰਫ ਇੱਥੋਂ ਦੀ ਸਿੱਖ ਕਮਿਊਨਿਟੀ ਨਹੀਂ ਸੀ, ਬਲਕਿ ਆਲੇ ਦੁਆਲੇ ਜਿਹੜੀਆਂ ਰਿਆਸਤਾਂ ਸਨ ਨਾ ਸਿੱਖ ਦੀਆਂ ਜਿਹੜੇ ਸਨ ਲੋਕ, ਉਹਨਾਂ ਵੀ ਇੱਥੇ ਮਦਦ ਕੀਤੀ ਹੈ। ਉਹਨਾਂ ਦੀਆਂ ਸਾਰੀਆਂ ਮੈਂ ਤੁਹਾਨੂੰ ਸਟੋਨ ਦਿਖਾਉਂਦਾ ਵਾਂ, ਉਹ ਲੱਗੇ ਨੇ, ਉਹਨਾਂ ਦੀ ਵੀ ਇਹ ਮਿਹਨਤ ਹੈ ਤੇ ਉਹਨਾਂ ਦੀਆਂ ਰੂਹਾਂ ਨੂੰ ਵੀ ਇਹਦਾ ਸਵਾਬ ਜਿਹੜਾ ਜਾਂਦਾ ਜਿਨ੍ਹਾਂ ਇਹ ਨੇਕੀ ਜਿਹੜੀ ਇਹ ਕੀਤੀ ਹੈ।
ਜੀ, ਬਿਲਕੁਲ ਬਿਲਕੁਲ,
ਠੀਕ ਹੈ, ਤੁਸਾਂ ਜਨਾਬ ਤਖਤੀਆਂ ਵੇਖਣੀਆਂ ਨੇ ਤੇ ਫਿਰ ਤੁਹਾਨੂੰ ਮੇਰੇ ਜ਼ੌਕ ਦਾ ਪਤਾ ਚੱਲੇਗਾ।
ਵਾਹ ਜੀ ਵਾਹ।
ਇਹ ਪੜ੍ਹੀਆਂ ਨਹੀਂ ਸਮਝ ਆਉਂਦੀਆਂ।
ਨਹੀਂ, ਉਹ ਪਤਾ ਚੱਲ ਗਿਆ ਜੀ, ਉਹ ਤੁਹਾਡੇ ਬੋਲਣ ਦੇ ਅੰਦਾਜ਼ ਤੋਂ, ਉਹ ਜਿਹੜੀ ਪਹਿਲੀ ਆਪਾਂ ਫੋਟੋਆਂ ਦੇਖ ਲਈਆਂ, ਉੱਥੋਂ ਹੀ ਪਤਾ ਲੱਗ ਗਿਆ ਹੈ ਕਿ ਤੁਸੀਂ ਉਹ ਵੇਖੋ, ਉਹ ਵੀ ਲੱਗੀ ਇੱਕ ਸਿਲ
ਸਾਨੂੰ ਪਤਾ ਲੱਗ ਗਿਆ। ਹਾਂ
ਆਖਿਆ ਤੁਹਾਨੂੰ ਦੂਰੋਂ ਚਮਕਦੀ ਨਜ਼ਰ ਆਵੇਗੀ।
ਦੂਰੋਂ ਚਮਕ ਵੀ ਰਹੀ, ਮੈਂ ਪੜ੍ਹ ਵੀ ਸਕਦਾ ਇੰਨੀ ਦੂਰੋਂ।
ਹਾਂ ਹਾਂਜੀ, ਇਹ ਸਾਫ ਸੁਥਰੀ ਜਨਾਬ ਇੰਝ ਜਿਵੇਂ ਨਾ ਬਿਲਕੁਲ
ਹਾਂਜੀ।
ਹਾਂਜੀ,
ਸਹੀ ਫੋਟੋ ਕਾਪੀ ਹੋਈ ਆ। ਵੇਖੋ ਜ਼ਰਾ।
ਓੰਕਾਰ ਸਤਿਗੁਰ ਪ੍ਰਸਾਦ। ਟਹਿਲ ਕਰਾਈ ਸ੍ਰੀਮਤੀ ਸਰਦਾਰਨੀ ਪ੍ਰਤਾਪ ਦੇਵੀ ਜੀ ਨੇ ਆਪਣੇ ਪਿਆਰੇ ਪਤੀ ਗੁਰਪੁਰ ਨਿਵਾਸੀ ਸਰਦਾਰ ਬਹਾਦਰ ਸਰਦਾਰ ਭਗਤ ਸਿੰਘ ਜੀ ਵਜ਼ੀਰ ਪੁੱਛਣ ਦੀ ਯਾਦ ਵਿੱਚ।
ਹਾਂ,
ਤੇ ਉਹੀ ਇੰਗਲਿਸ਼ 'ਚ ਲਿਖਿਆ ਪੁੱਛਣ, ਜਿਹਨੂੰ ਉੱਥੇ ਪੂੰਛ ਆ, ਪੂੰਛ ਪੁੰਛ ਜਿਹੜਾ ਸ਼ਹਿਰ ਆ, ਆ ਜਿਹੜਾ ਆਪਣਾ ਕਸ਼ਮੀਰ 'ਚ ਹੈ ਸ਼ਾਇਦ।
ਕਿਉਂ? ਪੂੰਛ, ਪੂੰਛ ਰਿਆਸਤ ਪੂੰਛ। ਹਾਂਜੀ ਨਾ ਜੀ, ਰਿਆਸਤ ਪੂੰਛ। ਹਾਂ,
ਹਾਂ, ਪੂੰਛ,
ਆਓ ਜੀ
ਔਰ ਤਖਤੀ ਵੇਖੋ, ਐਂ ਲੱਗਦਾ ਜਿਵੇਂ ਕੱਲ ਆਈ ਹੋਵੇ।
ਜੀ ਅੱਗੇ ਵੇਖੋ, ਆਓ ਆਹ ਦੇਖੋ,
ਸਹੀ ਗੱਲ ਹੈ।
ਇਹ ਕਮਰਾ ਰਾਏ ਬਹਾਦਰ ਬਾਬਾ ਰਮਣੀਕ ਸਿੰਘ ਜੀ, ਬਾਬਾ ਨਿਰੰਜਨ ਸਿੰਘ ਜੀ ਨੇ ਆਪਣੇ ਤਨਵੰਤ ਸਿੰਘ ਬੈਰਿਸਟਰ ਕਪੂਰਥਲਾ ਦੀ ਯਾਦਗਾਰ ਵਿੱਚ ਬਣਾਇਆ।
ਰਿਆਸਤ ਕਪੂਰਥਲਾ ਤੋਂ ਤਾਂ ਬੜਾ।
ਇਹ ਰਾਏ ਬਹਾਦਰ ਬਾਬਾ ਰਮਣੀਕ ਸਿੰਘ ਜੀ ਬਾਬਾ
ਹਾਂ ਹਾਂ, ਅੱਗੇ ਆਓ ਜੀ।
ਕਿਆ ਬਾਤ, ਕਿਆ ਬਾਤ। ਆ ਜੀ, ਇੱਕ ਹੋਰ ਤਖਤੀ ਅੱਗੇ ਆ। ਲਓ ਜੀ, ਇਸ ਕਮਰੇ ਸ੍ਰੀਮਤੀ ਮਥੁਰਾ ਦੇਵੀ ਮਾਤਾ ਸਰਦਾਰ ਗੁਰਬਖਸ਼ ਬਖਸ਼ੀਸ਼ ਸਿੰਘ ਸਾਹਿਬ ਰਈਸ ਜਾਗੀਰਦਾਰ ਬੋਤਾਲਾ ਸਰਦਾਰ, ਹਾਂਜੀ, ਬੋਤਾਲਾ ਚੰਡਾ ਸਿੰਘ ਜੀ ਨੇ ਬਣਵਾਇਆ ਉੱਨੀ ਸੌ ਵੀਹ ਦੇ ਵਿੱਚ।
ਬੁਤਾਲਾ ਸਰਦਾਰ ਝੰਡਾ ਸਿੰਘ
ਲਓ ਜੀ, ਇਹ ਗਿਫਟ ਹੋਇਆ।
ਬੁਤਾਲਾ ਸ਼ਰਮਾ। ਠੀਕ ਹੈ ਜੀ,
ਇੱਕ ਬਤਾਲਾ ਦੇ ਉਧਰ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ।
ਕਿਆ ਬਾਤ, ਉਹੀ ਹੈ, ਉਹੀ ਹੈ, ਇੱਧਰ ਕੋਈ ਨਹੀਂ ਹੈਗਾ।
ਇਹ ਹੀ ਹੈ, ਇਹ ਹੀ ਹੈ। ਹਾਂ, ਇੱਥੇ ਹੈ ਇੱਕ ਬੁਤਾਲਾ ਸ਼ਰਮਾ।
ਕਿੱਥੇ ਹੈਗਾ?
ਹਾਂ ਹੈ।
ਚਲ ਨੀਵ ਤਰੀ ਗੁਰੂ ਨਾਨਕ ਨਿਤ ਨਿਤ ਚੜੈ ਸਵਾਈ, ਇੱਕ ਓੰਕਾਰ ਸਤਿਗੁਰ ਪ੍ਰਸਾਦ ਉੱਪਰ ਲਿਖਿਆ ਹੈ। ਵਿਦਿਆ ਵਿਚਾਰੀ ਤਾਂ ਪਰਉਪਕਾਰ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈ ਜੀ। ਗੁਰੂ ਨਾਨਕ khalsa collage ਦੀ ਦਾ ਬੁਨਿਆਦੀ ਪੱਥਰ ਰੱਖਿਆ ਸ਼੍ਰੀਮਾਨ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਹਾਰਾਜ, ਅਠਾਰਾਂ ਚੇਤਰ ਸਮਤ ਨਾਨਕ ਸ਼ਾਹੀ ਚਾਰ ਸੌ ਉਣੰਜਾ। ਤੇ ਇਹ ਥੱਲੇ ਇੰਗਲਿਸ਼ 'ਚ ਵੀ ਸਾਰਾ ਕੁਝ ਲਿਖਿਆ ਹੋਇਆ ਹੈ। The foundation stone of Guru Nanak Khalsa College was laid by Sant Atar Singh ji Maharaj ਉੱਨੀ ਸੌ ਅਠਾਰਾਂ ਦੇ ਵਿੱਚ, ਇੱਕ ਸੌ ਤੇ ਸੱਤ ਵਰੇ ਪਹਿਲੇ। ਇੱਕ ਸੌ ਸੱਤ ਵਰੇ ਪੂਰੇ ਹੋ ਜਾਣਗੇ ਤੀਹ ਮਾਰਚ ਨੂੰ ਇਸ ਬਿਲਡਿੰਗ ਦੇ। ਤੇ ਆਹ ਵੇਖੋ ਜੀ, ਕਾਲਜ ਦੇ ਪ੍ਰਿੰਸੀਪਲ ਜੀ ਸਾਡੇ ਨਾਲ ਨੇ ਤੇ ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੀ ਮੁਹੱਬਤ ਸਦਕਾ ਇਹ ਵੇਖ ਲਓ ਕਿ ਮੈਂ ਪਹਿਲੇ ਵੀ ਆਇਆ, ਮੈਂ ਪ- ਵੇਖੀ ਸੀ ਇਹ ਤਖਤੀ, ਬਹੁਤ ਬੁਰੀ ਹਾਲਤ 'ਚ ਸੀ, ਬਲਕਿ ਗੁਰੂ ਨਾਨਕ khalsa collage ਔਰ ਥੱਲੇ ਔਰ ਉੱਪਰ ਇਹਨੇ ਦੁਬਾਰਾ ਜਿਹੜੀ ਹੈ ਉਹ ਰੀਫਿਲਿੰਗ ਕੀਤੀ ਹੈ ਇਸ ਦੀ। ਸੋ ਇੱਕ ਬਹੁਤ ਖੁਸ਼ਾਇੰਦ ਗੱਲ ਹੈ ਜੀ, ਬਹੁਤ ਖੁਸ਼ਾਇੰਦ ਗੱਲ ਹੈ। ਔਰ ਸਭ ਤੋਂ ਵਿਲੱਖਣ ਚੀਜ਼ ਇਹਦੇ ਵਿੱਚ ਇਹ ਹੈ ਭਾਈ ਸਾਹਿਬ ਜੀ, ਇਹ ਵੇਖ ਰਹੇ ਹੋ, ਬੜਾ ਡਿਫਰੈਂਟ ਜਿਹਾ ਉਹਨਾਂ ਨੇ ਨਾ ਉਹ ਬਣਾਇਆ ਹੋਇਆ ਹੈ।
ਹਾਂਜੀ,
ਖੰਡਾ ਜਿਹੜਾ ਹੈ ਬਾਕੀਆਂ ਨਾਲ ਡਿਫਰੈਂਟ ਹੈ, ਜਿਵੇਂ ਲੋਗੋ ਨਹੀਂ ਬਣਦੇ ਪੁਰਾਣੇ।
ਪਰ ਉਹਦੇ ਵਿੱਚ ਸ਼ਸਤਰ ਵੀ ਹੈ, ਤੀਰ ਵੀ ਹੈ ਦੋ, ਵਿੱਚ ਬੰਦੂਕ ਵੀ ਹੈ, ਤੀਰ ਹੈ, ਕਿਰਪਾਨਾਂ ਤਾਂ ਹੈ ਹੀ ਹੈ।
ਹਾਂਜੀ ਹਾਂਜੀ ਹਾਂ ਹਾਂ
ਫਿਰ ਜਿਹੜਾ ਖੰਡਾ ਉੱਪਰ ਆ, ਜਿਹੜਾ ਫਲੈਗ ਜਿਹਨੂੰ ਆਪਾਂ ਕਹਿੰਦੇ ਆ ਨਿਸ਼ਾਨ ਸਾਹਿਬ, ਉਹ 'ਚ ਖੰਡਾ ਬਣਿਆ ਹੋਇਆ, ਕੁਲਹਾੜੀ ਬਣੀ ਹੈ।
ਹਾਂ ਹਾਂ ਨਾਲ ਕੁਲਹਾੜੀ ਵੀ ਹੈਗੀ ਹੈ। ਆ ਵੇਖੋ, ਕਿਧਰੇ ਵੀ ਆਪਾਂ ਬੰਦੂਕ ਦਾ ਉਹ ਨਹੀਂ ਵੇਖਿਆ।
तारीख़ pakistan के हवाले से भी आपको ये बताना ज़रूरी है कि देखें, ये बात बिल्कुल गलत है। हर जगह किसी जगह मुसलमानों ने जुल्म किया, किसी जगह सिखों ने किया, किसी हिंदुओं ने किया, लेकिन इस ख़ित्ते की ये बदबख्ती है कि आज तक हम आपस में ये नफ़रत ख़त्म नहीं कर सके, जिसकी वजह से हमारा ये सारा ख़ित्ता, जिसको हम बर्रे सग़ीर पाक व हिंद कहते हैं, जिसमें pakistan है, india है और बांग्लादेश है, वरना ज़हानत के लिहाज से, तालीम के लिहाज से और काबिलियत के लिहाज से ये ख़ित्ता सबसे ज़्यादा जो है ना ये रिच है।
ਵਾਹ ਜੀ।
तो ये हमारे ये मेहमान जो आए हैं, इनकी <clears throat> यादें जो हैं इस ख़ित्ते के साथ, इस जगह के साथ, इस अदारे के साथ वाबस्ता हैं और हम भी इनके बड़ों के शुक्रगुजार हैं। आज gujranwala शहर के अंदर जितने भी तालीमी ख़ानदान या यानी कि जो भी जो भी घराना है जिसके अंदर इल्म है, तालीम है, वो उनके बड़े इस्लामिया कॉलेज यानी कि गुरु नानक khalsa collage ही से पढ़े हुए हैं। हत्ता कि हमारे pakistan के जो सदर थे रफ़ीक तारड़ साहब, वो भी इसी कॉलेज के तालिब इल्म हैं, ठीक है। तो लिहाजा जिन लोगों ने इस अदारे की बुनियाद रखी, ठीक है, वो हमारे लिए वाकई तहसीन के काबिल हैं और ये उन्हीं की आगे औलाद है, उन्हीं के ये बच्चे हैं, बेटे हैं। तो इनकी ताज़ीम करना और इनकी कदर करना ये हमारी मेहमान नवाजी के अंदर जो है ना ये आता है। तो आज ये हमारे पास आए हैं, तो मैं चाहूँगा कि निशान सिंह साहब जनाब को अपने ख्यालात का जो है ना वो इजहार करें।
ਧੰਨਵਾਦ। ਸੋ ਮੈਂ punjabi ਚ ਗੱਲ ਕਰ ਸਕਦਾ?
ਜੀ ਜੀ
ਸਮਝ ਆਏਗੀ ਗੱਲ? ਕਿਉਂਕਿ ਭਾਈ ਬਹੁਤ ਵਧੀਆ ਉਹ ਉਰਦੂ ਬੋਲ ਰਹੇ ਸੀ ਤੇ ਮੈਂ ਸੋਚ ਰਿਹਾ ਸੀ ਪਤਾ ਨਹੀਂ ਮੇਰੀ ਗੱਲ ਸਮਝ ਆਏਗੀ।
ਨਹੀਂ, ਤੁਸੀਂ punjabi ਕਰੋ, ਇਹ punjabi ਜ਼ਿਆਦਾ ਸਮਝਣਗੇ, ਬਲਕਿ ਇਹਨਾਂ ਦੀ punjabi ਵੀ ਸਹੀ ਹੋ ਜਾਏਗੀ।
punjabi ਸਮਝਦੇ ਆ, ਬਸ ਠੀਕ। ਹਾਂ, ਚਲੋ, ਪਹਿਲਾਂ punjabi ਜਦੋਂ ਮਿਲਦੇ ਆ, ਅਸੀਂ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ, ਸਤਿ ਸ੍ਰੀ ਅਕਾਲ। ਤੇ ਵੈਸੇ ਮੇਰਾ ਨਾਮ nishan singh australia ਹੈ ਤੇ ਪਿਛਲੇ ਪੱਚੀ ਸਾਲਾਂ ਤੋਂ ਮੈਂ ਆਸਟ੍ਰੇਲੀਆ ਹੀ ਰਹਿੰਦਾ ਤੇ ਵੈਸੇ ਚੜ੍ਹਦੇ punjab, ਜਿਹਨੂੰ punjab ਜਿਹੜਾ india 'ਚ ਇਸ ਵੇਲੇ, ਉੱਥੇ ਦਾ ਰਹਿਣ ਵਾਲਾ ਹਾਂ। ਤੇ ਐਜੂਕੇਸ਼ਨ ਪੱਖੋਂ ਮੈਂ ਕੈਂਸਰ ਸਪੈਸ਼ਲਿਸਟ ਨਰਸ ਹਾਂ, ਜੇ ਮੈਂ ਤੇਰਾਂ ਸਾਲ ਜੌਬ ਕੀਤੀ ਹੈ ਮੈਲਬਰਨ ਆਸਟ੍ਰੇਲੀਆ ਦੇ ਵਿੱਚ। ਜਿਨ੍ਹਾਂ ਨੂੰ ਕੈਂਸਰ ਹੋ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ, ਕਈ ਵਾਰੀ ਸੁਣਿਆ ਤਾਂ ਹੋਏਗਾ ਹੀ, ਕੀਮੋਥੈਰੇਪੀ ਦਿੱਤੀ ਜਾਂਦੀ, ਉਹੀ ਮੇਰੀ ਜੌਬ ਸੀ, ਠੀਕ ਹੈ। ਫਿਰ ਉਸ ਤੋਂ ਬਾਅਦ 'ਚ ਇੱਕ ਮੇਰੇ ਅੰਦਰ ਪੈਸ਼ਨ ਸੀਗਾ ਹਮੇਸ਼ਾ ਕਿ ਇਹ ਜਿਹੜਾ ਖਿੱਤਾ ਹੈ punjab 'ਚ, ਬੀਇੰਗ ਅ sikh, ਕਿ ਮੈਂ ਥੋੜ੍ਹਾ ਐਕਸਪਲੋਰ ਕਰਾਂ sikh ਹਿਸਟਰੀ ਨੂੰ। ਤੇ ਮੈਂ ਫਿਰ ਬਹੁਤ ਟਰੈਵਲ ਕੀਤਾ throughout India, throughout other countries, ਚਾਹੇ ਯੂਕੇ ਹੈ, ਇੰਗਲੈਂਡ ਹੈ, canada ਹੈ, ਯੂ ਐਸ ਏ ਹੈ, ਆਸਟ੍ਰੇਲੀਆ ਹੈ, ਸਾਰੇ ਥਾਂ ਟਰੈਵਲ ਕੀਤਾ ਹੈ। ਤੇ ਲਹਿੰਦੇ punjab 'ਚ, ਜਿਹਨੂੰ ਹੁਣ ਆਪਾਂ pakistan ਕਹਿੰਦੇ ਆ, ਇੱਥੇ ਮੈਂ ਤੀਜੀ ਵਾਰ ਆਇਆ। ਸੋ ਦੋ ਹਜ਼ਾਰ ਉੱਨੀ ਚ ਪਹਿਲੀ ਵਾਰ ਆਇਆ ਸੀ, gujranwala ਥੋੜ੍ਹੀ ਸਮੇਂ ਲਈ ਆਇਆ ਸੀ। ਫਿਰ ਮੈਂ ਤੇਈ ਚ ਆਇਆ। ਇਸ ਵਾਰ ਅੱਜ ਸਾਰਾ ਦਿਨ gujranwala ਚ ਸਾਨੂੰ ਸਪੈਂਡ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਾ, ਕਿਉਂਕਿ ਅਸੀਂ ਇੱਥੇ, ਸ਼ਾਇਦ ਤੁਹਾਨੂੰ ਵੀ ਪਤਾ ਨਾ, ਤੁਸੀਂ ਸਾਰੇ gujranwala ਦੇ ਰਹਿਣ ਵਾਲੇ ਹੋ ਨਾ, ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ ਕਿ ਜਿਹੜਾ maharaja ranjeet singh, ਜਿਹਨੂੰ ਸ਼ੇਰੇ punjab ਕਹਿੰਦੇ ਆ, ਉਹ gujranwala 'ਚ ਹੀ ਪੈਦਾ ਹੋਇਆ ਸੀ। ਤੇ ਉਹਨਾਂ ਦਾ ਜਿਹੜਾ ਅਸਲੀ ਘਰ ਸੀਗਾ, ਢਹਿ ਢੇਰੀ ਹੋ ਗਿਆ ਸੀ ਹਵੇਲੀ। ਅੱਜ ਅਸੀਂ ਉਹਨੂੰ ਦੇਖ ਕੇ ਆਏ ਹਾਂ, ਦੁਬਾਰਾ ਉਹਨੂੰ ਠੀਕ ਕੀਤਾ ਜਾ ਰਿਹਾ।
ਸਬਜ਼ੀ ਮੰਡੀ ਪਾਸ
ਹਾਂ, ਮੰਡੀ, ਮੱਛੀ ਮੰਡੀ ਸ਼ਾਇਦ ਕੀ ਨਾ, ਸਬਜ਼ੀ ਮੰਡੀ, ਮੱਛੀਆਂ ਸੀਗੀਆਂ ਉੱਥੇ ਬਹੁਤ, ਮੈਂ ਸੋਚਿਆ ਸ਼ਾਇਦ ਮੱਛੀਆਂ ਨੇ।
ਇਹ ਅਮਾਨ ਲਓ ਸਬਜ਼ੀ ਮੰਡੀ ਹੈ ਉਹ। ਹਾਂਜੀ, ਉਹ ਸਬਜ਼ੀ ਤੇ ਮੱਛੀਆਂ।
ਹਾਂਜੀ, ਤੇ ਉੱਥੇ ਨਾਲ ਹੀ ਇੱਕ ਜਰਨੈਲ ਹਰੀ ਸਿੰਘ ਨਲਵਾ ਦੀ ਹਵੇਲੀ ਸੀਗੀ। ਹਰੀ ਸਿੰਘ ਨਲਵਾ ਦੇ ਬਾਰੇ ਇੱਕ ਹੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਿੰਧ ਜਿਹੜਾ ਦਰਿਆ ਸੀਗਾ, ਉਸ ਤੋਂ ਅੱਗੇ ਅਫਗਾਨਿਸਤਾਨ ਸ਼ੁਰੂ ਹੋ ਜਾਂਦਾ ਸੀ। ਇਹ ਜਿਹੜਾ ਪਿਸ਼ਾਵਰ ਦਾ ਇਲਾਕਾ ਹੈ, ਉਹ ਹਰੀ ਸਿੰਘ ਨਲਵਾ ਨੇ ਜਿੱਤ ਕੇ ਹੀ pakistan ਚ ਮਿਲਾਇਆ ਸੀ। ਉਸ ਟਾਈਮ ਤੇ hindustan ਜਾਂ khalsa ਰਾਜ ਸੀ ਇਹਨੂੰ ਕਹਿੰਦੇ। ਇਹ ਜੇ ਅੱਜ ਪਿਸ਼ਾਵਰ ਜਿਹੜਾ ਹੈ ਇਹ pakistan ਦੇ ਵਿੱਚ ਹੈ, ਤੇ ਉਹ ਸਰਦਾਰ ਹਰੀ ਸਿੰਘ ਨਲਵਾ ਦੇ ਕਰਕੇ। ਉਹਨਾਂ ਦੀ ਵੀ ਹਵੇਲੀ ਇੱਥੇ, ਜਿਹੜੀਆਂ ਕਿ ਇਹ ਜੇ sikh ਕੌਮ ਲਈ ਦੇਖਿਆ ਜਾਵੇ ਤੇ ਬਹੁਤ ਵੱਡੀਆਂ ਹਸਤੀਆਂ ਜਿਹੜੀਆਂ ਸਾਡੀਆਂ ਇੱਥੇ ਹੋਈਆਂ, ਅੱਜ ਅਸੀਂ ਉਹ ਦੇਖ ਕੇ ਆਏ। ਫਿਰ ਗੁਰਦੁਆਰਾ ਸਾਹਿਬ ਸੀ ਲਾਗੇ ਕਲੋਕ ਟਾਵਰ ਦੇ ਕੋਲ। ਫਿਰ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਸਲਾਮੀਆ ਕਾਲਜ ਜਿਹੜਾ ਪਹਿਲਾਂ khalsa collage ਸੀ। ਮੇਰੇ ਨਾਲ ਵੀਰ ਆਏ ਹਨ pupinder ਸਿੰਘ, ਇਹ ਰਹਿਣ ਵਾਲੇ ਹਨ ਨਨਕਾਣਾ ਸਾਹਿਬ ਦੇ, ਤਾਂ ਇਹਨਾਂ ਨੂੰ ਜ਼ਿਆਦਾ ਨੌਲੇਜ ਸੀ ਲੋਕਲੀ। ਤੇ ਮੈਂ ਥੈਂਕਫੁਲ ਹਾਂ ਵਾਹਿਗੁਰੂ ਜੀ ਨੂੰ ਵੀ ਤੇ ਇਹਨਾਂ ਨੂੰ ਵੀ, ਇਸੇ ਜ਼ਰੀਏ 'ਚ ਆਉਣ ਦਾ ਇੱਥੇ ਮੌਕਾ ਮਿਲਿਆ। ਪ੍ਰਿੰਸੀਪਲ ਸਾਹਿਬ ਜੀ ਨੂੰ ਮਿਲੇ, ਵੀਰਾਂ ਨੂੰ ਮਿਲੇ, ਆਪ ਜੀ ਨੂੰ ਮਿਲੇ, ਸਾਰਿਆਂ ਨੂੰ। ਮੈਂ ਯੂਨੀਵਰਸਿਟੀਜ਼ ਦੇਖੋ, ਕਾਲਜ 'ਚ ਪੜ੍ਹਿਆ punjab 'ਚ, ਦੋ ਯੂਨੀਵਰਸਿਟੀ 'ਚ ਮੈਂ ਆਸਟ੍ਰੇਲੀਆ ਜਾ ਕੇ ਪੜ੍ਹਿਆ, ਠੀਕ ਹੈ। ਤੇ ਇੱਕ ਪੜ੍ਹਨਾ ਜਿਹੜੀ ਆ, ਅਸੀਂ ਅੱਜ ਵੀ ਮਿਸ ਕਰਦੇ ਹਾਂ ਆਪਣੇ ਸਕੂਲ ਡੇਜ਼ ਨੂੰ, ਕਾਲਜ ਡੇਜ਼ ਨੂੰ, ਯੂਨੀਵਰਸਿਟੀ ਡੇਜ਼ ਨੂੰ। ਤੇ ਤੁਸੀਂ, ਆਮ ਛਿਆਲੀ, ਮੈਂ ਤੁਹਾਨੂੰ ਆਪਣੀ ਬੇਟੀਆਂ ਕਹਾਂਗਾ, ਤੁਸੀਂ ਮੇਰੀਆਂ ਬੇਟੀਆਂ, ਚਾਹੇ ਈਵਨ ਪੋਸਟ ਗ੍ਰੈਡ ਵੀ ਪੜ੍ਹ ਰਹੇ ਹੋਗੇ ਆ, ਇੱਕ ਤੁਹਾਡੇ ਕੋਲ ਅੱਗੇ ਫਿਊਚਰ ਹੈ।
ਫਿਊਚਰ ਦੇ ਵਿੱਚ ਤੁਸੀਂ ਇੰਡੀਵਿਜੂਅਲ ਤੌਰ ਦੇ ਉੱਤੇ ਜੌਬਸ ਕਰਨੀਆਂ ਹੈ, ਕੌਮ ਲਈ ਕੁਝ ਕਰਨਾ, ਦੇਸ਼ ਲਈ ਕਰਨਾ, ਪਰ ਜਿਹੜੀ ਇੱਕ ਗੱਲ ਹੁਣੇ ਪ੍ਰਿੰਸੀਪਲ ਸਾਹਿਬ ਨੇ ਕਹੀ, ਉਹ ਮੈਨੂੰ ਬਹੁਤ ਵਧੀਆ ਲੱਗੀ ਕਿ ਪਿਛਲੇ ਸੌ, ਦੋ ਸੌ, ਚਾਰ ਸੌ ਸਾਲਾਂ ਦੇ ਵਿੱਚੋਂ ਇਹ ਜਿਹੜਾ ਖਿੱਤਾ ਸੀ ਨਾ, ਇਹਦੇ ਵਿੱਚ ਬਾਰ-ਬਾਰ ਬਾਰ-ਬਾਰ ਅਸੀਂ ਧਰਮ ਦੇ, ਮਜ਼ਹਬ ਦੇ ਨਾਮ ਦੇ ਉੱਤੇ ਲੜੇ ਹਾਂ ਔਰ ਬਾਰ-ਬਾਰ ਇਸ ਏਰੀਏ ਦਾ ਅਸੀਂ ਨੁਕਸਾਨ ਕੀਤਾ ਹੈ। ਤੇ ਜਦੋਂ ਤੁਸੀਂ as a student, as a ਕੱਲ੍ਹ ਨੂੰ ਸਕਾਲਰ, ਹੋ ਸਕਦਾ ਤੁਹਾਡੇ ਚੋਂ ਕੋਈ ਪ੍ਰਿੰਸੀਪਲ, ਕੋਈ ਪ੍ਰੋਫੈਸਰ ਬਣਨ, ਮੈਂ ਕਹਿ ਦੇਵਾਂ ਆਪਣੀ ਬੇਟੀ ਨੂੰ ਕਿ ਐਜ਼ ਏ ਮਦਰ ਵੀ ਕੱਲ੍ਹ ਨੂੰ ਤੁਸੀਂ ਜਦੋਂ ਆਪਣੀ ਲਾਈਫ ਦੇ ਵਿੱਚ ਕਿਤੇ ਸੈਟਲ ਹੋਣਾ ਹੈ ਤੇ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ, ਆਪਣੀ ਸੁਸਾਇਟੀ ਨੂੰ ਤਾਲੀਮ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਅੱਜ ਵੀ ਅਸੀਂ ਜਦੋਂ ਟਰੈਵਲ ਕਰਦੇ ਹਾਂ ਨਾ, ਮੈਂ ਬਹੁਤ ਜ਼ਿਆਦਾ ਟਰੈਵਲ ਕੀਤਾ, ਛੇ ਸਾਲ ਸੱਤ ਸਾਲ ਹੋ ਗਏ ਆ, I'm continuously travel three hundred sixty-five days a year, ਮੈਂ ਕੰਟੀਨਿਊਸਲੀ ਟਰੈਵਲ ਦਿੰਦੇ। ਉਹਦੇ ਵਿੱਚ ਵੀ ਜਦੋਂ ਅਸੀਂ ਲੋਕਾਂ ਨੂੰ ਮਿਲਦੇ ਹਾਂ, ਅਜੇ ਵੀ ਉਹ ਨਫ਼ਰਤ ਦੀ ਅੱਗ ਦੇਖਦੇ ਹਾਂ, ਜਾਂ ਜਦੋਂ ਅਸੀਂ ਇਹ ਸਿਚੁਏਸ਼ਨਸ ਦੇਖਦੇ ਹਾਂ, ਉਦੋਂ ਲੱਗਦਾ ਕਿ ਅਸੀਂ ਐਜ਼ ਏ ਸੁਸਾਇਟੀ ਬਹੁਤ ਪਿੱਛੇ ਰਹਿ ਗਏ। ਜਿਹੜਾ ਧਰਮ ਹੁੰਦਾ ਹੈ ਨਾ, ਮਜ਼ਹਬ ਹੁੰਦਾ ਹੈ, ਇਹ ਬਹੁਤ ਇੰਡੀਵਿਜੂਅਲਾਈਜ਼ਡ ਹੁੰਦਾ ਹੈ। ਇੱਥੇ ਇੱਕ ਸਿੱਖ ਬੈਠਾ ਹੋਵੇ, ਇੱਕ muslim ਬੈਠਾ ਹੋਵੇ, ਇੱਕ hindu ਬੈਠਾ ਹੋਵੇ ਤੇ ਇੱਕ ਕ੍ਰਿਸਚੀਅਨ ਬੈਠਾ ਹੋਵੇ ਨਾ, ਇਕੱਠੇ ਬਹਿ ਕੇ ਖਾਣਾ ਖਾ ਸਕਦੇ ਹੋਣੇ ਚਾਹੀਦੇ ਆ। ਜਦੋਂ ਸਿੱਖ ਦਾ ਟਾਈਮ ਹੋਵੇ, ਉਹ ਆਪਣੀ ਅਰਦਾਸ ਕਰੇ, ਉਸ ਅੱਲਾ ਨੂੰ, ਰੱਬ ਜੀ ਨੂੰ ਯਾਦ ਕਰੇ। ਜਦੋਂ ਮੁਸਲਮਾਨ ਦਾ ਤੇ ਪੰਜ ਟਾਈਮ ਨਮਾਜ਼ ਦਾ ਟਾਈਮ ਹੋ ਜੇ, ਉਹ ਕਰ ਸਕੇ। ਜੇ ਇਹ ਨਮਾਜ਼ ਪੜ੍ਹਦੇ ਹੋਣ ਤੇ ਮੇਰੇ ਕੰਨ ਜਿਹੜੇ ਉਹ ਤੋਂ ਥੱਕਣ ਨਾ, ਮੈਂ ਸੁਣ ਸਕਾਂ। ਜਦੋਂ ਇੱਕ ਸਿੱਖ ਪਾਠ ਕਰਦਾ ਹੋਵੇ ਤੇ muslim ਸੁਣ ਸਕੇ। ਜਦੋਂ ਇੱਕ hindu ਰਾਮ ਰਾਮ ਜਾਂ ਕ੍ਰਿਸ਼ਨ ਜੀ ਨੂੰ ਜਾਂ ਪੂਜਾ ਕਰਦਾ ਹੋਵੇ ਤੇ ਅਸੀਂ ਵੀ ਉਹਦਾ ਹਿੱਸਾ ਹੋ ਸਕੀਏ। ਆਪਣਾ ਧਰਮ ਅਸੀਂ ਪੱਕਾ ਹੋ ਕੇ ਨਿਭਾਈਏ। ਤੁਸੀਂ ਆਪਣੇ ਧਰਮ 'ਚ ਪੱਕੇ। ਉਹਨੂੰ ਨਾ ਸਾਡੇ ਗੁਰੂ ਸਾਹਿਬ ਨੇ ਇੱਕ ਗੱਲ ਕਹੀ ਸੀ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਲੇਕਿਨ ਦੂਜੇ ਦੀ ਧਰਮ ਦੀ ਰਿਸਪੈਕਟ ਆਪਣੇ ਧਰਮ ਨਾਲੋਂ ਵੀ ਵੱਧ ਕਰਨੀ ਚਾਹੀਦੀ। ਸ਼ਾਇਦ ਜੇ ਅਸੀਂ ਇਹ ਕਰਦੇ ਤੇ ਇਹ ਦੇਸ਼ ਵੀ ਦੋ ਤਿੰਨ ਨਾ ਬਣਦੇ, ਸ਼ਾਇਦ ਇਹ ਦੇਸ਼ ਕਦੇ ਦੋ ਤਿੰਨ ਨਾ ਬਣਦੇ। ਔਰ ਮੈਂ ਹੈਰਾਨ ਰਹਿ ਜਾਂਦਾ ਹੈ ਕਿ ਜਦੋਂ maharaja ranjeet singh, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਵਾਂ, ਉਸ ਨੇ ਰਾਜ ਕੀਤਾ ਇੱਥੇ ਚਾਲੀ ਪੰਜਾਹ ਸਾਲ ਇਸ ਖਿੱਤੇ 'ਚ, ਤਾਂ ਬਹੁ ਗਿਣਤੀ ਜਿਹੜੀ ਸੀ ਉਹ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਸੀ।
ਜੀ ਜੀ ਤੇ ਜੀ ਜੀ।
ਸਿੱਖ ਸਾਰੇ ਤੇਰਾਂ ਚੌਦਾਂ ਪਰਸੈਂਟ ਸੀ, ਪਰ ਉਹ ਰਾਜਾ ਸੀ। ਪਰ ਉਸਨੇ ਔਰ ਉਹਦੇ ਖਿਲਾਫ ਅੱਜ ਸਾਰੇ ਥਾਂ ਪੜ੍ਹਾਇਆ ਗਿਆ, ਕਿਉਂਕਿ ਅਸੀਂ ਆਪਣੀ ਹਿਸਟਰੀ ਨੂੰ, ਜਦੋਂ ਹਿਸਟਰੀ ਹੁੰਦੀ ਉਹ ਫਿਰ ਇਹ ਨਹੀਂ ਕਿ ਤੁਹਾਡੀ ਤੇ ਮੇਰੀ ਅਲੱਗ ਆ, ਹਿਸਟਰੀ ਇੱਕ ਹੈ। ਜੇ ਅੱਜ pakistan 'ਚ ਕੁਝ ਹੋ ਰਿਹਾ ਹੈ ਤਾਂ ਇਹ ਜਦੋਂ ਵੀ ਤਾਰੀਖ ਲਿਖੀ ਜਾਏਗੀ, ਇਹ ਮੁਸਲਮਾਨ, ਸਿੱਖ, ਈਸਾਈ ਹਰ ਇੱਕ ਨੂੰ ਇੱਕੋ ਜਿੰਨਾ ਹੀ ਇਫੈਕਟ ਕਰੇਗੀ। ਸੋ ਤੁਸੀਂ ਮੇਰੀਓ ਭੈਣੋ, ਮੇਰੀਓ ਬੇਟੀਓ, ਤੁਸੀਂ ਜਦੋਂ ਵੀ ਫਿਊਚਰ ਦੇ ਵਿੱਚ ਤੁਹਾਨੂੰ ਕਦੇ ਵੀ ਮੌਕਾ ਮਿਲੇ ਮੇਰੇ ਵਾਂਗ ਖੜੇ ਹੋ ਕੇ ਬੋਲਣ ਦਾ, ਤੇ ਤੁਸੀਂ ਹਮੇਸ਼ਾ ਨਫ਼ਰਤ ਦੇ ਖਿਲਾਫ ਬੋਲਣਾ, ਹਮੇਸ਼ਾ ਇਹ ਗੱਲ ਬੱਚਿਆਂ ਨੂੰ, ਅੱਗੇ ਆਉਣ ਵਾਲੀ ਜਨਰੇਸ਼ਨਸ ਨੂੰ ਪੜ੍ਹਾਉਣੀ ਹੈ। ਔਰ ਮੈਂ ਤੁਹਾਨੂੰ ਦੱਸ ਸਕਦਾ, ਮੈਂ ਆਸਟ੍ਰੇਲੀਆ 'ਚ ਪੱਚੀ ਸਾਲ ਤੋਂ ਰਿਹਾ, ਅੱਜ ਵੀ ਅਸੀਂ ਐਜ਼ ਏ ਸੁਸਾਇਟੀ ਬਹੁਤ ਪਿੱਛੇ ਰਹਿ ਗਏ।
ਠੀਕ ਹੈ ਜੀ। ਔਰ ਉਹਦੇ ਲਈ ਜ਼ਰੂਰਤ ਹੈ ਕਿ ਤਾਲੀਮ ਜ਼ਿਆਦਾ ਤੋਂ ਜ਼ਿਆਦਾ ਹੋਏ। ਆਹ ਹੁਣ ਇੰਨਾ ਵਧੀਆ ਕਾਲਜ ਹੈ ਜਿਹੜਾ ਕਦੇ ਗੁਰੂ ਨਾਨਕ khalsa collage ਦੇ ਨਾਮ ਤੇ ਸ਼ੁਰੂ ਹੋਇਆ ਸੀ, ਅੱਜ ਇਹ ਗਵਰਨਮੈਂਟ ਇਸਲਾਮੀਆ ਪੋਸਟ ਗ੍ਰੈਜੂਏਟ ਕਾਲਜ ਹੈ। ਇੱਥੇ ਆ ਕੇ ਤੁਸੀਂ ਤਾਲੀਮ ਲੈ ਰਹੇ ਜੇ ਔਰ ਮੈਨੂੰ ਪਤਾ ਲੱਗਾ ਕਿ ਇੱਥੇ ਧਰਮ ਵੀ ਪੜ੍ਹਾਏ ਜਾਂਦੇ ਆ। ਤੁਹਾਡੇ ਬੱਚਿਆਂ ਚੋਂ ਕਿਸੇ ਨੇ ਵੀ ਇੱਛਾ ਕੀਤੀ ਸੀ ਸਾਨੂੰ ਨਨਕਾਣਾ ਸਾਹਿਬ ਲੈ ਕੇ ਜਾਓ ਜਾਂ ਕਰਤਾਰਪੁਰ ਸਾਹਿਬ ਲੈ ਕੇ ਜਾਓ। ਇਹ ਚੰਗੀ ਗੱਲ ਹੈ। ਅਸੀਂ ਨਾ ਅੱਜ ਚਲੋ ਥੋੜੀ ਜਿਹੀ ਗੱਲ, ਲਾਸਟ ਗੱਲ ਕਰਦਾ, ਕਿਤੇ ਮਸਜਿਦ 'ਚ ਜਾਣਾ ਸੀਗਾ, ਅਸੀਂ ਬਾਰ-ਬਾਰ ਪਰਮਿਸ਼ਨ ਲਈ ਉਹਨਾਂ ਤੋਂ, ਉਹਨਾਂ ਨੇ ਜ਼ਬਾਨ ਤੋਂ ਤੇ ਦੇ ਦਿੱਤੀ, ਪਰ ਉਹਨਾਂ ਦਾ ਚਿਹਰਾ ਖੁਸ਼ ਨਹੀਂ ਸੀਗਾ ਕਿ ਇਹ ਮਸਜਿਦ 'ਚ ਕਿਉਂ ਜਾਣਾ ਚਾਹੁੰਦੇ ਹਨ। ਅਸੀਂ ਨਹੀਂ ਗਏ। ਬਾਅਦ 'ਚ ਥੋੜਾ ਐਂਟਰ ਕੀਤੇ, ਬਾਹਰੋਂ ਮਸਜਿਦ ਦੇ ਫੋਟੋ ਮੇਰੇ ਫੋਨ 'ਚ ਹੈ, ਮੈਂ ਦਿਖਾ ਸਕਦਾ, ਫੋਟੋ ਹੈ। ਪਰ ਉਹ ਜਦੋਂ ਅਸੀਂ ਇਹ ਗੱਲ ਕਹੀ ਕਿ ਅਸੀਂ ਕੀ ਮਸਜਿਦ 'ਚ ਅੰਦਰ ਜਾ ਕੇ ਦੇਖ ਸਕਦੇ ਹਾਂ, ਪਰ ਜਿਹੜੇ ਵੀ ਉੱਥੇ ਸਨ, I don't know ਕਿ they were officials or unofficial people sitting there, ਪਰ ਉਹਨਾਂ ਨੇ ਸਾਨੂੰ ਨਾ ਅਲਾਉ ਨਹੀਂ ਕੀਤਾ ਅੰਦਰ ਜਾਣਾ, ਜਿਹੜਾ ਕਿ ਚੰਗੀ ਗੱਲ ਨਹੀਂ। ਫਿਰ ਉਹੀ ਗੱਲ ਹੈ, ਗੁਰਦੁਆਰਾ ਤੁਸੀਂ ਵੀ ਜਾ ਸਕਦੇ ਹੋਣੇ ਚਾਹੀਦੇ ਆ, ਮਸਜਿਦ ਆ ਤੇ ਉੱਥੇ ਵੀ ਜਾ ਅਸੀਂ ਵੀ ਜਾ ਸਕਦੇ ਹੋਣੇ ਚਾਹੀਦੇ। ਠੀਕ ਹੈ ਜੀ। ਬੋਲਦਿਆਂ ਕੋਈ ਗਲਤੀ ਹੋ ਗਈ ਹੋਈ ਤਾਂ ਤੁਸੀਂ ਮਾਫ ਕਰਨਾ ਹੈ। ਬਸ ਇੱਕ ਗੱਲ ਯਾਦ ਰੱਖਣਾ, ਜਿਹੜੀ ਤੁਸੀਂ ਐਜੂਕੇਸ਼ਨ ਲੈ ਰਹੇ ਜੇ, ਇਹ ਤੁਹਾਡੀ ਲਾਈਫ ਲਈ, ਤੁਹਾਡੀ ਸੁਸਾਇਟੀ ਲਈ ਬਹੁਤ ਇੰਪੋਰਟੈਂਟ ਹੈ। ਤੇ ਐਜ਼ ਏ ਇੰਡੀਵਿਜੂਅਲ ਜਦੋਂ ਤੁਸੀਂ ਗਰੋ ਅਪ ਕਰੋ, you all become institution. ਅੱਜ ਇੰਡੀਵਿਜੂਅਲ ਹੈ, ਜਦੋਂ ਵੀ ਤੁਸੀਂ ਕਰੋਗੇ। ਅਸੀਂ ਹੁਣ ਪ੍ਰਚਾਰ ਕਰਦੇ, ਮੈਂ ਜਾਣਾ ਹੈ, ਹੁਣ ਮੈਂ ਨਿਕਲ ਆਇਆ, ਪਰਸੋਂ punjab ਤੋਂ ਚੱਲਿਆ ਸੀਗਾ, I think ਛੇ ਮਹੀਨੇ ਬਾਅਦ ਵਾਪਸ ਜਾਵਾਂਗਾ। ਇੱਥੋਂ ਹੁਣ ਅੱਗੇ ਅੱਠ ਦਸ ਕੰਟਰੀਆਂ 'ਚ ਜਾਵਾਂਗਾ ਹੌਲੀ ਹੌਲੀ ਕਰਕੇ। ਜਿੱਥੇ ਵੀ ਬੈਠਣਾ ਹੈ, ਉੱਥੇ ਲੋਕਾਂ ਨੂੰ ਇਹੀ ਦੱਸਣਾ ਹੈ, ਇੱਕ ਤਾਲੀਮ ਹੈ ਜਿਹੜੀ ਧਾਰਮਿਕ ਹੈ, ਰਿਲੀਜੀਅਸ ਤਾਲੀਮ ਹੈ, ਇੱਕ ਤਾਲੀਮ ਹੈ ਜਿਹੜੀ ਤੁਸੀਂ ਕਾਲਜ ਚੋਂ ਲੈ ਰਹੇ, ਇਹਨਾਂ ਨੂੰ ਮਿਕਸ ਕਰਕੇ ਐਂਡ ਗਰੋ ਅਪ। ਠੀਕ ਹੈ ਜੀ, ਧੰਨਵਾਦ ਤੁਹਾਡਾ।
ਅੰਦਰ ਨਿਸ਼ਾਨ ਸਿੰਘ ਜੀ ਧਰਮਾਂ ਦੇ ਉੱਪਰ ਬੋਲ ਰਹੇ ਸੀ। ਮੈਨੂੰ ਬੜੀ ਹੈਰਾਨੀ ਹੋਈ ਇੱਥੇ ਸੁਣ ਕੇ ਕਿ ਭਾਈ ਸਾਹਿਬ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਪ੍ਰੋਫੈਸਰ ਮਤੀਉਰ ਰਹਿਮਾਨ ਜੀ।
ਪ੍ਰੋਫੈਸਰ ਮਤੀਉਰ ਰਹਿਮਾਨ ਸਾਹਿਬ ਨੇ ਮੈਨੂੰ ਦੱਸਿਆ ਕਿ ਇੱਥੇ ਰਿਲੀਜੀਅਸ ਵੀ ਪੜ੍ਹਾਇਆ ਜਾਂਦਾ ਹੈ ਔਰ ਉਹਦੇ ਵਿੱਚ ਕਾਫੀ ਮਜ਼ਹਬ ਪੜ੍ਹਾਏ ਜਾਂਦੇ ਆ, ਜਿੱਦਾਂ ਕਿ
ਜੀ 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 ਛੇ ਮਜ਼ਾਹਬ ਹੈ।
ਹਾਂਜੀ।
ਮੈਂ punjabi ਬੋਲ ਲਵਾਂ?
punjabi, ਅਸੀਂ ਤਾਂ punjabi ਬੋਲਾਂਗੇ, ਤੁਸੀਂ ਜਿਹੜੀ ਮਰਜ਼ੀ ਭਾਸ਼ਾ ਬੋਲੋ।
<laughs> ਜੀ ਜੀ ਸਾਡੇ ਇੱਥੇ ਜਨਾਬ hindu ਧਰਮ ਤੇ ਬੁੱਧ ਧਰਮ ਹੈ ਤੇ sikh ਧਰਮ ਹੈ।
ਅੱਛਾ।
ਇਸ ਤੋਂ ਇਲਾਵਾ ਯਹੂਦੀਅਤ ਤੇ ਮਸੀਹੀਅਤ ਹੈ।
ਅੱਛਾ ਜੀ।
ਇਸੇ ਤਰ੍ਹਾਂ ਜ਼ਰਤੁਸ਼ਤ ਮਜ਼ਹਬ ਵੀ ਪੜ੍ਹਾਇਆ ਜਾਂਦਾ ਹੈ। ਸਾਡੇ ਇਹ ਸਾਡੇ ਆਪਣਾ ਕੋਰਸ ਵਿੱਚ ਸ਼ਾਮਿਲ ਹੈ ਐਮ ਏ ਦੇ, ਬੀ ਐਸ ਇਸਲਾਮੀਆਤ ਵਿੱਚ ਬੱਚਿਆਂ ਦਾ ਸ਼ਾਮਿਲ ਹੈ ਵਰਲਡ ਰਿਲੀਜਨ ਦਾ ਮੁਤਾਲਾ ਜਿਹੜਾ।
ਜ਼ਰਤਸ਼ਤ ਜੀ। ਅੱਛਾ, ਕੀ ਬਾਤ ਹੈ, ਵਾਹ ਜੀ ਵਾਹ।
ਇਹਦਾ ਮਕਸਦ ਵੀ ਇਹੀ ਹੈ ਕਿ ਬੱਚੇ ਦੂਸਰੇ ਮਜ਼ਾਹਬ ਨੂੰ ਵੀ ਪੜ੍ਹਨ, ਮਜ਼ਾਹਬੀ ਹਮ ਆਹੰਗੀ ਪੈਦਾ ਹੋਵੇ, ਦੂਸਰੇ ਧਰਮ ਨੂੰ ਵੀ ਸਮਝੀਏ, ਨਫ਼ਰਤਾਂ ਦੂਰ ਹੋਣ, ਇੱਕ ਦੂਸਰੇ ਦੇ ਕਰੀਬ ਹੋਈਏ।
ਜੀ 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 ਹੂੰ। ਸਰ, ਮੈਨੂੰ ਬਹੁਤ ਖੁਸ਼ੀ ਹੋਈ।
ਜੀ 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 ਐਸੇ ਹੀ।
ਤੁਹਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਸੀਗੇ, ਜਿੱਦਾਂ ਮਤਲਬ ਉਹਨਾਂ ਨੇ ਮੈਨੂੰ ਕੱਲੀ ਕੱਲੀ ਚੀਜ਼, ਮੈਂ ਇਮੈਜਿਨ ਵੀ ਅਸੀਂ ਨਹੀਂ ਕੀਤਾ ਸੀ ਆਪਣੇ ਦਿਮਾਗ 'ਚ ਕਿ ਇੱਡਾ ਕੁ ਖੂਬਸੂਰਤ ਸਾਡਾ ਸਾਰਾ ਟੂਰ ਰਹੇਗਾ ਔਰ ਇੱਡੀ ਅੰਦਰ ਸਾਡੀ ਹਿਸਟਰੀ ਰਹੇਗੀ।
ਅੱਛਾ ਅੱਛਾ ਅੱਛਾ, ਮਾਸ਼ਾਅੱਲਾ। ਜੀ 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 ਮਾਸ਼ਾਅੱਲਾ।
ਅਸੀਂ ਖੋਜਦੇ ਰਹਿੰਦੇ ਹਾਂ।
ਜੀ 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 ਅੱਗੇ ਤੁਸੀਂ ਉਹ ਦੇਖਿਆ ਹੋਏਗਾ, ਉਹ ਪਲੇ ਸਾਰੀਆਂ ਪੱਟੀਆਂ
ਜੀ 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 ਮੈਂ ਵੇਖਿਆ, ਬਟ
ਮੈਂ ਸਾਰੀਆਂ ਦਿਖਾ ਕੇ ਆਇਆ, ਮੈਂ
ਲੱਗੀਆਂ ਪੁਰਾਣੀਆਂ।
ਹਾਂ, ਪ੍ਰਿੰਸੀਪਲ ਸਾਡੇ ਨਾਲ ਨੇ।
ਕਿਹਾ ਦੇਖ, ਮੈਂ ਕਿਹਾ ਸਾਡਾ ਖਲੂਸ ਦੇਖੋ।
ਹਾਂ, ਤੇ ਇਹ ਖਲੂਸ ਆਪਾਂ ਹੁਣ ਵੀ ਵੇਖ ਰਹੇ ਹਾਂ, ਸਾਡੀਆਂ ਸਾਡੀਆਂ ਤੀਹ ਰਾਣੀਆਂ ਨੇ।
ਹਾਂਜੀ ਹਾਂਜੀ ਹਾਲੇ ਵੀ ਅਸੀਂ ਸੰਭਾਲ ਕੇ ਰੱਖੇ। ਇਹ ਅਸਲ ਖਲੂਸ ਤੇ ਉਨ ਲੋਕਾਂ ਦਾ ਜਿਨ੍ਹਾਂ ਨੇ ਇਹ ਜਗ੍ਹਾ ਦਿੱਤੀ,
ਹਾਂ,
ਜੀ ਜੀ ਹਾਂਜੀ ਹਾਂ
ਜਿਨ੍ਹਾਂ ਨੇ ਇਹ ਤਾਲੀਮੀ ਅਦਾਰਾ ਬਣਾਇਆ, ਉਹ ਖਲੂਸ ਤੇ ਉਹਨਾਂ ਦੀ ਉਹ ਰਹਿਣਾ।
ਮੈਂ ਮੇਨ ਸਟੋਨ ਹੁੰਦਾ ਵਾ ਕਿ ਸ਼ੀਸ਼ਾ ਸਾਰਾ ਸਾਫ਼ ਕਰਵਾ ਕੇ ਅਲਹਮਦੁਲਿਲਾ ਅੱਜ ਮਾਹੌਲ ਵੀ ਸਾਡਾ ਬਣਿਆ।
ਬਹੁਤ ਅੱਛਾ, ਬਹੁਤ ਅੱਛਾ,
ਜੀ ਜੀ
ਮਾਸ਼ਾਅੱਲਾ, ਬਹੁਤ ਅੱਛਾ, ਬਹੁਤ ਅੱਛਾ। ਅਸੀਂ ਹਰ ਸਾਲ ਟੂਰ ਲੈ ਕੇ ਜਾਏ।
ਸਤਿ ਸ੍ਰੀ ਆ ਨਾ ਨਾ ਬੰਦਾ ਵੇਖਦਿਆਂ ਨਹੀਂ ਥੱਕਦਾ। ਗੁਰੂ ਨਾਨਕ khalsa collage ਵੇਖੋ, ਉੱਨੀ ਸੌ ਸਤਾਰਾਂ ਦੇ ਵਿੱਚ ਕਿੰਨੇ ਪ੍ਰੇਮ ਭਾਵਨਾ ਦੇ ਨਾਲ ਇਹ ਬਣਾਇਆ ਹੋਣਾ, ਲੇਕਿਨ ਅੱਜ ਮੈਂ ਇੱਥੋਂ ਨਾ ਬਹੁਤ ਸਾਰਾ ਪਿਆਰ, ਬਹੁਤ ਸਾਰਾ ਖਜ਼ਾਨਾ, ਮੈਨੂੰ ਇੰਝ ਅੱਜ ਅੱਜ ਇਹੋ ਜਿਹਾ ਹੀ ਮਹਿਸੂਸ ਹੋਇਆ ਕਿ ਅੰਦਰ ਸ਼ਾਇਦ ਅਤਰ ਸਿੰਘ ਜੀ ਆਪ ਅੱਜ ਵੀ ਬੈਠੇ ਨੇ। ਇੰਨਾ ਪਿਆਰ ਮਿਲਿਆ ਉਹਨਾਂ ਧੀਆਂ ਦਾ, ਭੈਣਾਂ ਦਾ। ਆਹ ਦੇਖੋ, ਬੋਰਡ ਦੇ ਉੱਪਰ ਨਾ ਅੱਜ ਵੀ ਗੁਰੂ ਨਾਨਕ khalsa collage ਲਿਖਿਆ ਹੋਇਆ। ਸੋ ਬੜਾ ਬੜੀ ਖੁਸ਼ੀ ਹੋਈ। ਮੇਰੇ ਕੋਲ ਅੱਖਰ ਨਹੀਂ ਹੈਗੇ ਕਿ ਮੈਂ ਬੋਲ ਸਕਾਂ। ਇਹ ਬਹੁਤ ਚੰਗਾ ਲੱਗਾ, ਬਹੁਤ ਪਿਆਰ ਵਾਲੇ ਜੀ ਮਿਲੇ ਪ੍ਰਿੰਸੀਪਲ ਸਾਹਿਬ। ਹੁਣ ਆਪਾਂ ਅੱਗੇ ਲੱਭ ਰਹੇ ਹਾਂ ਕਿ ਗੱਡੀ ਵੀ ਬੜੀ ਦੂਰ ਖਿਲਾਰੀ ਹੈ ਤੇ ਕਮਾਲ ਦੀ ਗੱਲ ਹੈ ਕਿ ਗੱਡੀ ਵੀ ਸਾਨੂੰ ਭੁੱਲ ਗਈ ਹੈ ਕਿੱਥੇ ਖਿਲਾਰੀ ਹੈ, ਤੇ ਬੈਟਰੀਆਂ ਵੀ ਮੋਬਾਈਲ ਫੋਨ ਦੀਆਂ ਮੁੱਕ ਚੱਲੀਆਂ ਨੇ। ਸੋ let's see ਹੁਣ ਕਿੱਥੇ ਜਾਂਦੇ ਆ, ਕਿੱਥੇ ਕਿਸ ਤਰ੍ਹਾਂ ਜਾਂਦੇ ਆ।